Peera Fakira Di Nagri channel ਤੇ ਅੱਜ ਮਾਤਾ ਲక్ష్ਮੀ ਜੀ ਦਾ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮਾਤਾ ਲక్ష్ਮੀ ਜੀ ਦਾ ਸ਼ਾਬਰ ਮੰਤਰ, ਜਿਸ ਨੂੰ ਪੜ੍ਹਨੇ ਦੇ ਨਾਲ ਤੁਹਾਡੇ ਕੋਲ ਧਨ ਦੀ ਕਮੀ ਨਹੀਂ ਰਹੇਗੀ, ਕਿਉਂਕਿ ਭਾਈ ਕੋਈ ਦੁਕਾਨਦਾਰ ਹੈ, ਦੁਕਾਨ ਤੇ ਗਾਹਕੀ ਘੱਟ ਹੈ, ਜਾਂ ਕਿਸੇ ਦੇ ਕੋਲ ਨੌਕਰੀ ਵਾਲੇ ਕੋਲ ਜਾਂ ਹੋਰ ਕਾਰਖਾਨਿਆਂ ਵਾਲਿਆਂ ਦੇ ਕੋਲ, ਫੈਕਟਰੀਆਂ ਮਿੱਲਾਂ ਵਾਲਿਆਂ ਦੇ ਕੋਲ ਕੰਮ ਆਉਂਦਾ ਹੈ, ਪਰ ਪੈਸੇ ਦੀ ਬਰਕਤ ਨਹੀਂ ਹੁੰਦੀ। ਲੇਕਿਨ ਇਹ ਮਾਤਾ ਲక్ష్ਮੀ ਜੀ ਦਾ ਸ਼ਾਬਰ ਮੰਤਰ, ਜਿਸ ਨੂੰ ਤੁਸੀਂ ਜੇਕਰ ਨਿਤਨੇਮ ਪੜ੍ਹਦੇ ਆ, ਜਿਹਦੇ ਨਾਲ ਤੁਸੀਂ ਜੋ ਵੀ ਸਵੇਰੇ ਸ਼ਾਮ ਪੂਜਾ ਬੰਦਗੀ ਕਰਦੇ ਆ, ਪਾਠ ਕਰਦੇ ਆ, ਉਹਦੇ ਨਾਲ ਨਾਲ ਵੀ ਜੇਕਰ ਤੁਸੀਂ ਇੱਕ ਇੱਕ ਮਾਲਾ ਇਸ ਮੰਤਰ ਦਾ ਜਾਪ ਕਰੀ ਜਾਂਦੇ ਆ ਸਵੇਰੇ ਸ਼ਾਮ, ਤਦ ਵੀ ਤੁਹਾਨੂੰ ਇਹਦਾ ਬਹੁਤ ਲਾਭ ਹੋਵੇਗਾ, ਪੈਸੇ ਦੀ ਕੋਈ ਵੀ ਕਮੀ ਨਹੀਂ ਹੋਵੇਗੀ। ਜੇਕਰ ਤੁਸੀਂ ਉਂਝ ਇਹ ਸ਼ਾਬਰ ਮੰਤਰ ਸਿੱਧ ਕੀਤੇ ਹੋਏ ਹੁੰਦੇ ਨੇ, ਪਰ ਇਹਨੂੰ ਜਾਗਰਤ ਕਰਨੇ ਦੇ ਲਈ ਥੋੜ੍ਹੀ ਥੋੜ੍ਹੀ ਮਿਹਨਤ ਕਰਨੇ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ। ਇਸ ਮਾਤਾ ਲక్ష్ਮੀ ਜੀ ਦੇ ਸ਼ਾਬਰ ਮੰਤਰ ਨੂੰ ਜਾਗਰਤ ਕਰਨੇ ਦੇ ਲਈ ਆਪਾਂ ਨੂੰ ਘੱਟ ਤੋਂ ਘੱਟ ਇੱਕੀ ਦਿਨ ਦਾ ਸਮਾਂ ਲਾਉਣਾ ਪਵੇਗਾ। ਜੇਕਰ ਇੱਕੀ ਦਿਨ ਦੇ ਵਿੱਚ ਤੁਸੀਂ ਰਾਤ ਦੇ ਟਾਈਮ ਦੇ ਵਿੱਚ ਹੀ ਇਹਦਾ ਜਾਪ ਕਰਦੇ ਆ, ਤਾਂ ਤੁਹਾਨੂੰ ਘੱਟ ਤੋਂ ਘੱਟ ਪੰਜ ਮਾਲਾ ਦਾ ਜਾਪ ਕਰਨਾ ਪਵੇਗਾ। ਜੇਕਰ ਤੁਸੀਂ ਸਵੇਰੇ ਸ਼ਾਮ ਵੀ ਜਾਪ ਕਰਦੇ ਆ, ਫਿਰ ਦੋ ਦੋ ਮਾਲਾ ਦਾ ਜਾਪ ਵੀ ਕਰ ਸਕਦੇ ਆ। ਲੇਕਿਨ ਇਹ ਜ਼ਰੂਰੀ ਹੈ ਕਿ ਇਸ ਮੰਤਰ ਨੂੰ ਜਿਵੇਂ ਜਿਵੇਂ ਤੁਸੀਂ ਜਾਪ ਕਰਦੇ ਜਾਓਗੇ, ਜਾਂ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਦੇ ਵਿੱਚ ਵੀ ਜੇ ਕਰੀ ਜਾਓਗੇ, ਤਾਂ ਉਹਦਾ ਵੀ ਤੁਹਾਨੂੰ ਬਹੁਤ ਲਾਭ, ਬਹੁਤ ਫਾਇਦਾ ਮਿਲੇਗਾ। ਕੋਈ ਵਿਗੜਿਆ ਹੋਇਆ ਕੰਮ ਹੋਵੇ, ਪੈਸੇ ਦੇ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੋਵੇ ਤਾਂ ਅੜੇਗਾ ਨਹੀਂ। ਪੈਸਾ ਇਹਦੇ ਨਾਲ ਘਰ ਦੇ ਵਿੱਚ, ਦੁਕਾਨ ਦੇ ਵਿੱਚ ਆਵੇਗਾ, ਗਾਹਕੀ ਵਧੇਗੀ ਅਤੇ ਨਾਲ ਦੀ ਨਾਲ ਕੋਈ ਵੀ ਕਮੀ ਨਹੀਂ ਰਹੇਗੀ। ਪਰ ਇਹਦਾ ਜਾਪ ਜੇ ਇੱਕੀ ਦਿਨ ਆਪਾਂ ਕਰਦੇ ਹਾਂ ਤਾਂ ਇੱਕੀ ਦਿਨ ਦੇ ਜਾਪ ਦੇ ਲਈ ਆਪਾਂ ਨੂੰ ਮਾਤਾ ਲక్ష్ਮੀ ਜੀ ਦੀ ਤਸਵੀਰ ਰੱਖ ਕੇ ਘਿਓ ਦਾ ਦੀਪਕ ਜਗਾ ਕੇ ਜਾਂ ਜੋਤ ਜਗਾ ਕੇ ਧੂਫ ਅਗਰਬੱਤੀ ਲਾ ਕੇ ਨਿਤਨੇਮ ਲਗਾਤਾਰ, ਜੇਕਰ ਸਵੇਰੇ ਸ਼ਾਮ ਕਰੋ ਤਾਂ ਵੀ ਹੋਰ ਵੀ ਵਧੀਆ ਹੈ, ਜੇ ਇੱਕ ਟਾਈਮ ਰਾਤ ਦੇ ਟਾਈਮ ਕਰਦੇ ਹਾਂ ਹੋਰ ਵੀ ਵਧੀਆ, ਜੇ ਇਕੱਲਾ ਸਵੇਰ ਦੇ ਟਾਈਮ ਹੀ ਵੀ ਕਰੀ ਜਾਓ ਤਦ ਵੀ ਇਹਦਾ ਬਹੁਤ ਲਾਭ ਪ੍ਰਾਪਤ ਹੋਵੇਗਾ। ਲੇਕਿਨ ਇੱਕੀ ਦਿਨ ਤਾਂ ਤੁਸੀਂ ਫਿਰ ਬਿਨਾਂ ਨਾਗੇ ਤੋਂ ਲਗਾਤਾਰ ਜਿਸ ਟਾਈਮ ਤੋਂ ਪਹਿਲੇ ਦਿਨ ਸ਼ੁਰੂ ਕਰ ਲਿਆ ਉਸ ਦਿਨ ਉਸ ਟਾਈਮ ਤੋਂ ਹੀ ਲਗਾਤਾਰ ਇੱਕੀ ਦਿਨ ਜਾਪ ਕਰਦੇ ਰਹਿਣਾ ਹੈ। ਅਤੇ ਉਸ ਤੋਂ ਬਾਅਦ ਭਾਵੇਂ ਇੱਕ ਟਾਈਮ ਹੀ ਕਰੀ ਚਲੋ, ਗਿਆਰਾਂ ਗਿਆਰਾਂ ਵਾਰ ਇਹਦਾ ਜਾਪ ਬੇਸ਼ੱਕ ਇੱਕ ਟਾਈਮ ਹੀ ਕਰੀ ਚਲੋ, ਲਗਾਤਾਰ ਫੇਰ ਨਾਲ ਦੀ ਨਾਲ ਕਰਦੇ ਰਹਿਣਾ ਹੈ। ਲੇਕਿਨ ਇੱਕੀ ਦਿਨ ਦੇ ਵਿੱਚ ਵਿੱਚ ਜਿੰਨੇ ਵੀ ਸ਼ੁੱਕਰਵਾਰ ਆਉਣਗੇ, ਸ਼ੁੱਕਰਵਾਰ ਨੂੰ ਤੁਸੀਂ ਪਾਠ ਕਰਕੇ ਮਾਤਾ ਲక్ష్ਮੀ ਨੂੰ ਮਠਿਆਈ ਦਾ, ਚਿੱਟੀ ਮਠਿਆਈ ਦਾ ਭੋਗ ਲਵਾਉਣਾ ਹੈ। ਬਰਫੀ ਦਾ ਲਵਾ ਸਕਦੇ ਹਾਂ, ਜੇ ਨਹੀਂ ਤਾਂ ਖੀਰ ਦਾ ਭੋਗ ਵੀ ਲਵਾ ਸਕਦੇ ਹਾਂ, ਖੀਰ ਦਾ ਭੋਗ ਲਵਾ ਸਕਦੇ ਹਾਂ। ਅਤੇ ਜਿੱਦਣ ਵੀ ਜਾਪ 'ਤੇ ਬੈਠਣਾ ਹੈ ਉਸ ਦਿਨ ਤੋਂ ਹੀ ਰੋਜ਼ਾਨਾ ਉਸੇ ਟਾਈਮ ਰੋਜ਼ਾਨਾ ਸਾਫ਼ ਪਾਕ ਹੋ ਕੇ ਹੀ ਇਸ ਮੰਤਰ ਦਾ ਜਾਪ ਲਗਾਤਾਰ ਇੱਕੀ ਦਿਨ ਕਰਦੇ ਰਹਿਣਾ ਔਰ ਚੰਦਨ ਦੀ ਮਾਲਾ 'ਤੇ ਇਸ ਮੰਤਰ ਦਾ ਜਾਪ ਤੁਸੀਂ ਕਰਨਾ ਹੈ। ਜਾਪ ਕਰਦਿਆਂ ਕਰਦਿਆਂ ਤੁਹਾਨੂੰ ਇਸ ਗੱਲ ਦੀ ਖਬਰ ਹੋ ਜਾਊਗੀ, ਪਤਾ ਲੱਗ ਜਾਊਗਾ ਕਿ ਹਾਂ ਅਸੀਂ ਕੁਛ ਨਾ ਕੁਛ ਕਰ ਰਹੇ ਹਾਂ। ਪਾਠ ਕਰਦਿਆਂ ਕਰਦਿਆਂ ਹੀ ਤੁਹਾਡੇ ਕੰਮ ਦੇ ਵਿੱਚ, ਤੁਹਾਡੇ ਕਾਰੋਬਾਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ, ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਲੇਕਿਨ ਲਗਾਤਾਰ ਇੱਕੀ ਦਿਨ ਕਰਨੇ ਤੋਂ ਬਾਅਦ ਫਿਰ ਤੁਸੀਂ ਇਹਨੂੰ ਰੋਜ਼ਾਨਾ ਗਿਆਰਾਂ ਦਫਾ ਪੜ੍ਹ ਸਕਦੇ ਆ। ਜਿਹੜੇ ਦੁਕਾਨਦਾਰ ਵੀਰ ਆ ਉਹਨਾਂ ਨੂੰ ਇਹ ਆ ਕਿ ਦੁਕਾਨ 'ਤੇ ਜਾ ਕੇ, ਦੁਕਾਨ ਖੋਲ੍ਹ ਕੇ ਆਪਣੀ ਗੱਦੀ 'ਤੇ ਬੈਠ ਕੇ ਵੀ ਰੋਜ਼ਾਨਾ ਸਵੇਰ ਦੇ ਟਾਈਮ ਗਿਆਰਾਂ ਵਜੇ ਵਾਰ ਜਾਪ ਕਰਕੇ ਆਪਣਾ ਕੰਮਕਾਰ ਸ਼ੁਰੂ ਕਰ ਸਕਦੇ ਹਾਂ ਔਰ ਦੁਕਾਨ ਦੇ ਕੰਮਕਾਰ ਦੇ ਵਿੱਚ ਬਰਕਤ ਹੋਵੇਗੀ, ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਆਪ ਸਭ ਨੂੰ ਪਤਾ ਲੱਗ ਸਕਦਾ ਕਿ ਹਾਂ ਅਸੀਂ ਜੇ ਕੁਛ ਜਾਪ ਕੀਤਾ ਹੈ ਤਾਂ ਉਹਦਾ ਸਾਨੂੰ ਫਲ ਪ੍ਰਾਪਤ ਹੋ ਰਿਹਾ ਹੈ।
ਸੋ ਦੋਸਤੋ, ਇਹ ਇੱਕੀ ਦਿਨ ਜਿਹੜਾ ਤੁਸੀਂ ਜਾਪ ਕਰਨਾ, ਜੇ ਇੱਕੀ ਦਿਨ ਵੀ ਨਹੀਂ ਕਰ ਸਕਦੇ, ਗਿਆਰਾਂ ਦਿਨ ਵੀ ਕਰ ਸਕਦੇ। ਜੇ ਗਿਆਰਾਂ ਦਿਨ ਵੀ ਨਹੀਂ ਕਰ ਸਕਦੇ ਤਾਂ ਜੇਕਰ ਤੁਸੀਂ ਇਹਨੂੰ ਫਿਰ ਆਪਣੀ ਰੂਟੀਨ ਦੇ ਵਿੱਚ ਰੋਜ਼ਾਨਾ ਸਵੇਰੇ ਸ਼ਾਮ ਲਗਾਤਾਰ ਕਰੀ ਜਾਂਦੇ ਤਾਂ ਉਹਦਾ ਵੀ ਤੁਹਾਨੂੰ ਬਹੁਤ ਲਾਭ ਹੋਵੇਗਾ। ਲੇਕਿਨ ਕਰਕੇ ਦੇਖਣ ਦੀ ਜ਼ਰੂਰਤ ਹੈ, ਨੇਕ ਨੀਤੀ ਦੇ ਨਾਲ ਇਹਦਾ ਜਾਪ ਤੁਸੀਂ ਕਰਨਾ ਹੈ। ਸੋ ਦੋਸਤੋ, ਜਿਹੜਾ ਮੰਤਰ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਸ ਮੰਤਰ ਨੂੰ ਤੁਸੀਂ ਸਭ ਤੋਂ ਪਹਿਲਾਂ ਲਿਖ ਲੈਣਾ ਹੈ। ਲਿਖਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਕੰਠ ਕਰਨਾ ਹੈ। ਕੰਠ ਕਰਕੇ ਹੀ ਫਿਰ ਇਸ ਮੰਤਰ ਦਾ ਜਾਪ ਤੁਸੀਂ ਸ਼ੁਰੂ ਕਰਨਾ ਹੈ। ਸੋ ਦੋਸਤੋ, ਉਹ ਮੰਤਰ ਹੁਣ ਚੰਗੀ ਤਰ੍ਹਾਂ ਸੁਣਨਾ ਹੈ। ਸੁਣ ਕੇ ਫਿਰ ਚੰਗੀ ਤਰ੍ਹਾਂ ਕੰਠ ਕਰਕੇ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਸੋ ਦੋਸਤੋ, ਇਹ ਮੰਤਰ ਇਸ ਤਰ੍ਹਾਂ ਹੈ। ਓਮ ਸ਼੍ਰੀ ਸ਼ੁਕਲੇ ਮਹਾਸ਼ੁਕਲੇ ਕਮਲ ਦਲ ਨਿਵਾਸੇ ਮਹਾਲਕਸ਼ਮੀ ਨਮੋ ਨਮਾ ਲక్ష్ਮੀ ਮਾਈ ਸਤ ਕੀ ਸਵਾਈ, ਆਓ ਚੇਤੋ ਕਰੋ ਭਲਾਈ, ਨਾ ਕਰੋ ਤੋ ਸਾਤ ਸਮੁੰਦਰੋਂ ਕੀ ਦੁਹਾਈ, ਰਿੱਧੀ ਸਿੱਧੀ ਖਾਵੋਗੀ ਤੇ ਨੌ ਨਾਥ ਚੁਰਾਸੀ ਸਿੱਧੋਂ ਕੀ ਦੁਹਾਈ। ਦੋਸਤੋ, ਇਹ ਮੰਤਰ ਹੈ। ਇਸ ਮੰਤਰ ਨੂੰ ਮੈਂ ਇੱਕ ਦਫਾ ਫੇਰ ਬੋਲ ਦਿੰਨਾ, ਧਿਆਨ ਨਾਲ ਸੁਣਨਾ ਹੈ। ਓਮ ਸ਼੍ਰੀ ਸ਼ੁਕਲੇ ਮਹਾਸ਼ੁਕਲੇ ਕਮਲ ਦਲ ਨਿਵਾਸੇ ਸ਼੍ਰੀ ਮਹਾਲਕਸ਼ਮੀ ਨਮੋ ਨਮਾ, ਮਹਾਲਕਸ਼ਮੀ ਸਭ ਕੀ ਸਹਾਈ, ਨਮੋ ਨਮਾ ਲక్ష్ਮੀ ਮਾਈ ਸਤ ਕੀ ਸਵਾਈ, ਆਓ ਚੇਤੋ ਕਰੋ ਭਲਾਈ, ਨਾ ਕਰੋ ਤੋ ਸਾਤ ਸਮੁੰਦਰੋਂ ਕੀ ਦੁਹਾਈ, ਰਿੱਧੀ ਸਿੱਧੀ ਖਾਵੋਗੀ ਤੋ ਨੌ ਨਾਥ ਚੁਰਾਸੀ ਸਿੱਧੋਂ ਕੀ ਦੁਹਾਈ। ਦੋਸਤੋ, ਇਹ ਮੰਤਰ ਹੈ ਜਿਹਦਾ ਤੁਸੀਂ ਨੇਕ ਨੀਤੀ ਦੇ ਨਾਲ ਜਾਪ ਕਰਨਾ ਹੈ। ਸੋ ਦੋਸਤੋ, ਇਹਦੇ ਨਾਲ ਧਨ ਦੀ ਕੋਈ ਕਮੀ ਨਹੀਂ ਰਹੇਗੀ। ਸੋ ਦੋਸਤੋ, ਜਿਹੜੇ ਵੀ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਸੋ ਦੋਸਤੋ, ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।